ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ PSPCL ALM, ਜਿਵੇਂ PSPCL apprenticeship, PSPCL grade 2 ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰਨਾ ਚਾਹੁੰਦੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣ ਵਾਲੀ ਹੈ। ਬੇਸਿਕ MCQ ਲੈ ਕੇ ਆਇਆ ਹਾਂ, ਜਿਹੜੇ ਟੌਪ ਦੇ MCQ ਹੋਣਗੇ, ਖੁਦ ਦੇ ਤਿਆਰ ਕੀਤੇ ਹੋਏ ਹੋਣਗੇ ਜੀ। ਸੋ ਜਿਹੜੇ ਕਿ ਵਾਰ-ਵਾਰ ਟੈਕਨੀਕਲ ਦੇ ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਕਿੱਦਾਂ ਦੇ ਤੁਹਾਨੂੰ ਸਾਡੀਆਂ ਵੀਡੀਓ ਲੱਗਦੀਆਂ ਹਨ, ਕਮੈਂਟਾਂ ਵਿੱਚ ਜ਼ਰੂਰ ਦੱਸੋ ਜੀ ਇੱਕ ਵਾਰੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜਿਸ ਦੇ ਵਿੱਚ ਕਿ 1300 ਦੇ ਕਰੀਬ MCQ ਹੋਣਗੇ, ਜੋ ਕਿ ਟੌਪ ਦੇ MCQ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ, ਵਿਦ ਆਨਸਰ ਹੋਣਗੇ, ਜਿਹੜੇ ਕਿ ਲੈਂਗੁਏਜ ਪੰਜਾਬੀ ਦੇ ਵਿੱਚ ਹੋਣਗੇ ਜੀ, ਪੰਜਾਬੀ ਭਾਸ਼ਾ ਦੇ ਵਿੱਚ ਹੋਣਗੇ ਜੀ। ਤੁਸੀਂ ਸਾਡੇ ਕੋਲੋਂ ਪਰਚੇਜ ਕਰ ਸਕਦੇ ਹੋ। ਇੱਕ ਆਫਰ ਚੱਲ ਰਹੀ ਹੈ, ਕੁਝ ਸਮੇਂ ਲਈ ਆਫਰ ਹੈ, ਓਨਲੀ 200 ਰੁਪਏ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ PDF ਤੁਹਾਡੇ WhatsApp group ਦੇ WhatsApp ਤੇ ਹੀ ਤੁਹਾਨੂੰ ਤੁਹਾਡੇ ਨੰਬਰ ਤੇ ਹੀ ਭੇਜ ਦਿੱਤੀਆਂ ਜਾਣਗੀਆਂ। ਸਾਨੂੰ ਤੁਸੀਂ ਇਸ ਨੰਬਰ ਤੇ 96461 15144, ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਸੈਂਡ ਕਰਦੇ ਹਨ, ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੀਆਂ ਜੀ। ਸੋ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਤੁਹਾਡੀ ਸਕਰੀਨ ਦੇ ਉੱਪਰ ਹੈ ਜੀ।
ਕਹਿ ਰਿਹਾ ਬੈਟਰੀ ਦੀਆਂ ਪਲੇਟਾਂ ਦਾ ਮੁੜ ਜਾਣਾ ਕੀ ਕਹਾਉਂਦਾ ਹੈ? ਜੇਕਰ ਬੈਟਰੀ ਜਿਹੜੇ ਸੈੱਲ ਲੱਗੇ ਹੁੰਦੇ ਨੇ ਆਪਣੇ ਸਬ ਸਟੇਸ਼ਨਾਂ ਤੇ ਜਾਂ ਆਪਣੇ ਘਰਾਂ ਦੇ ਵਿੱਚ ਵੀ ਬੈਟਰੀ ਲੱਗੀ ਹੁੰਦੀ, ਉਹਨਾਂ ਦੀਆਂ ਪਲੇਟਾਂ ਜੋ ਮੁੜ ਜਾਂਦੀਆਂ ਹਨ ਉਹਨਾਂ ਨੂੰ ਕੀ ਕਹਿੰਦੇ ਹਨ, ਉਹ ਕੀ ਕਹਾਉਂਦੀਆਂ ਹਨ? ਤਾਂ ਚਾਰ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਫਸਟ ਹੈ ਬਕਲਿੰਗ, ਦੂਸਰੀ ਹੈ ਸਲਫੇਸ਼ਨ, ਤੀਸਰੀ ਹੈ ਸਫਲਿੰਗ, ਚੌਥੀ ਹੈ ਵਿਕਸਿਤ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਬਕਲਿੰਗ। ਠੀਕ ਹੈ ਦੋਸਤੋ, ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ ਜੀ। ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 2। ਕਹਿ ਰਿਹਾ ਟਰਾਂਸਫਾਰਮਰ ਵਿੱਚ ਲੀਕੇਜ ਫੰਕਸ਼ਨ ਕਿਸ ਤੇ ਨਿਰਭਰ ਕਰਦਾ ਹੈ? ਜਿਹੜਾ TF ਦਾ ਲੀਕੇਜ ਫੰਕਸ਼ਨ ਹੁੰਦਾ ਹੈ ਉਹ ਕਿਸ ਤੇ ਨਿਰਭਰ ਕਰਦਾ ਹੈ? ਵੋਲਟੇਜ ਤੇ, ਲੋਡ ਧਾਰਾ ਤੇ, ਜਾਂ ਆਵਰਤੀ ਤੇ, ਜਾਂ ਮਿਊਚੁਅਲ ਫਲਕਸ ਤੇ? ਜੀ ਦੋਸਤੋ, ਹਾਂਜੀ, ਦਾ ਰਾਈਟ ਆਨਸਰ ਹੈ ਜੀ ਲੋਡ ਤੇ, ਲੋਡ ਧਾਰਾ ਤੇ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 3। ਸਟਾਰ ਡੈਲਟਾ ਕਨੈਕਸ਼ਨ ਵਿੱਚ ਮੋਟਰ ਨੂੰ ਵੋਲਟੇਜ ਮਿਲਦੀ ਹੈ, ਕਿੰਨੇ ਪਰਸੈਂਟ ਸਟਾਰ ਡੈਲਟਾ ਕਨੈਕਸ਼ਨ ਨੂੰ ਵੋਲਟੇਜ ਮਿਲਦੀ ਹੈ? 58%, 57%, ਸੌਰੀ 70%, 12% ਜਾਂ 45%? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 58%। ਜੇਕਰ ਤੁਹਾਡੇ ਕੋਲ 58% ਨਹੀਂ ਦਿੱਤਾ ਹੁੰਦਾ ਤਾਂ ਇਸ ਦੇ ਨਜ਼ਦੀਕ ਵਾਲਾ ਜੋ 70% ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ। ਸੋ ਹਾਲ ਦੀ ਘੜੀ ਇੱਕ ਵਾਰੀ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 58%। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। 4 ਨੰਬਰ ਕੁਐਸਚਨ, DC generator ਵਿੱਚ ਲੋ ਹਾਨੀਆਂ ਹੁੰਦੀਆਂ ਹਨ, ਕਿਸ ਦੇ ਵਿੱਚ ਹੁੰਦੀਆਂ ਨੇ? ਯੋਕ ਦੇ ਵਿੱਚ, ਬੁਰਸ਼ ਦੇ ਵਿੱਚ, ਆਰਮੇਚਰ ਰੋਟਰ ਦੇ ਵਿੱਚ ਜਾਂ ਕਮਿਊਟੇਟਰ ਵਿੱਚ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ ਉਹ ਹੈ ਆਰਮੇਚਰ ਰੋਟਰ ਵਿੱਚ, ਆਰਮੇਚਰ ਰੋਟਰ ਦੇ ਵਿੱਚ। ਡੀਸੀ ਜਨਰੇਟਰ ਦੇ ਵਿੱਚ ਲੋਹ ਹਾਨੀਆਂ ਬਣਦੀਆਂ ਹਨ, ਆਰਮੇਚਰ ਰੋਟਰ ਦੇ ਵਿੱਚ ਬਣਦੀਆਂ ਹਨ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਚਲੀਏ ਜੀ। 5 ਨੰਬਰ ਕੁਐਸਚਨ ਹੈ, ਕਮਿਊਟੇਟਰ ਸੈਗਮੈਂਟ ਲਈ ਵਰਤੀ ਜਾਂਦੀ ਧਾਤੂ ਹੈ। ਸੈਗਮੈਂਟ ਲਈ ਵਰਤੀ ਜਾਂਦੀ ਧਾਤੂ ਹੈ ਲੋਹਾ, ਐਲੂਮੀਨੀਅਮ, ਕਠੋਰ ਤਾਂਬਾ ਜਾਂ ਸਟੀਲ। ਜੀ ਦੋਸਤੋ, ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਕਠੋਰ ਤਾਂਬਾ, ਕਠੋਰ ਤਾਂਬਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਹੈ ਜੀ, ਰਿਹਾਇਸ਼ੀ ਵੰਡ ਪ੍ਰਣਾਲੀ ਰੁਜ਼ਗਾਰ ਦਿੰਦੀ ਹੈ। ਰਿਹਾਇਸ਼ੀ ਵੰਡ ਪ੍ਰਣਾਲੀ ਜਿੱਥੇ ਆਪਾਂ ਰਹਿ ਰਹੇ ਹੁੰਦੇ ਹਾਂ, ਤਾਂ ਇਸ ਦਾ ਰਾਈਟ ਜੋ ਆਨਸਰ ਹੈ, ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਹਨ। ਫਸਟ ਹੈ 2 phase 4 wire, 3 phase 4 wire, single phase 2 wire, 3 phase 3 wire। ਜੀ ਦੋਸਤੋ, ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਰਿਹਾਇਸ਼ੀ ਵਾਲੇ ਥਾਂ ਤੇ ਸਿੰਗਲ ਫੇਸ ਤੇ 2 ਵਾਇਰ, ਇੱਕ ਫੇਸ ਹੋ ਗਿਆ, ਇੱਕ ਨਿਊਟਰਲ ਹੋ ਗਈ। ਹਾਂਜੀ, ਸੀ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ, ਸਿੰਗਲ ਫੇਸ ਤੇ 2 ਵਾਇਰ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 7 ਨੰਬਰ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਕਹਿ ਰਿਹਾ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਮੋਟਰਾਂ ਨੂੰ ਸਿੰਗਲ ਫੇਸ ਏਸੀ ਸਪਲਾਈ ਵਿੱਚ ਜੋੜਿਆ ਜਾ ਸਕਦਾ ਹੈ? ਦੁਬਾਰਾ ਤੋਂ ਫਿਰ ਕੁਐਸਚਨ ਨੂੰ ਮੈਂ ਰਿਪੀਟ ਕਰਦਾ ਦੋਸਤੋ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਮੋਟਰ ਨੂੰ ਸਿੰਗਲ ਫੇਸ ਏਸੀ ਸਪਲਾਈ ਵਿੱਚ ਜੋੜਿਆ ਜਾ ਸਕਦਾ ਹੈ? ਹਾਂਜੀ, ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਡੀਸੀ ਸੀਰੀਜ਼ ਮੋਟਰ, ਦੂਸਰੀ ਹੈ ਸੰਚਤ ਮਿਸ਼ਰਤ ਮੋਟਰ, ਤੀਸਰੀ ਹੈ ਵਿਪਿਨ ਮੋਟਰ, ਚੌਥੀ ਹੈ ਡੀਸੀ ਸ਼ੰਟ ਮੋਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਡੀਸੀ ਸੀਰੀਜ਼ ਮੋਟਰ।
ਠੀਕ ਹੈ ਦੋਸਤੋ, ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 8, ਵੋਲਟੇਜ ਡੈਸ਼ ਵੋਲਟੇਜ ਰੈਗੂਲੇਸ਼ਨ ਨੂੰ ਟਰਾਂਸਮਿਸ਼ਨ ਲਾਈਨਾਂ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਹਾਂਜੀ ਦੋਸਤੋ, 98%, 2% ਵੋਲਟੇਜ, 40% ਜਾਂ 100%। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 2%। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। 2% ਵੋਲਟੇਜ ਰੈਗੂਲੇਸ਼ਨ ਨੂੰ ਟਰਾਂਸਮਿਸ਼ਨ ਲਾਈਨਾਂ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਰਾਈਟ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਫਿਊਜ਼ ਤਾਰ ਦੀ ਰੇਟਿੰਗ ਹਮੇਸ਼ਾ ਵਿੱਚ ਦਰਸਾਈ ਜਾਂਦੀ ਹੈ, ਕਿਸ ਦੇ ਵਿੱਚ ਦਰਸਾਈ ਜਾਂਦੀ ਹੈ ਫਿਊਜ਼ ਤਾਰ ਦੀ ਰੇਟਿੰਗ? ਵੋਲਟਸ 'ਚ, ਐਂਪੀਅਰਸ 'ਚ, ਐਂਪੀਅਰ ਵੋਲਟਸ 'ਚ ਜਾਂ ਐਂਪੀਅਰ ਹਾਊਸ 'ਚ? ਜੀ ਦੋਸਤੋ, ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਐਂਪੀਅਰਸ 'ਚ। ਆਪਸ਼ਨ ਬੀ ਬਿਲਕੁਲ ਰਾਈਟ ਆਨਸਰ ਹੈ ਜੀ, ਫਿਊਜ਼ ਤਾਰ ਦੀ ਰੇਟਿੰਗ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਦੋ ਸਪੋਰੀਆਂ ਵਿਚਕਾਰ ਬੰਨਿਆ ਹੋਇਆ ਕੰਡਕਟਰ ਡੈਸ਼ ਦੇ ਕਾਰਨ ਕੰਟੈਨਰੀ ਦਾ ਰੂਪ ਧਾਰ ਲੈਂਦਾ ਹੈ। ਹਾਂਜੀ, ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਟਰਾਂਸਪੋਜੀਸ਼ਨ, ਕਰੋਨਾ, ਅਰਥਿੰਗ ਜਾਂ ਸੈਗ। ਹਾਂਜੀ ਦੋਸਤੋ, ਇਸ ਦਾ ਆਨਸਰ ਤੁਸੀਂ ਦੋਸਤੋ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ ਜੀ, ਇਸ ਦਾ ਰਾਈਟ ਆਨਸਰ ਕੀ ਹੋਏਗਾ ਜੀ। ਈਜ਼ੀ ਹੀ ਕੁਐਸਚਨ ਹੈ ਜੀ। ਸੋ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, 96461 ਐਂਡ 15144। ਆਫਰ ਚੱਲ ਰਿਹਾ ਹੈ, ਕੁਝ ਸਮੇਂ ਲਈ ਆਫਰ ਹੈ, ਹੋ ਸਕਦਾ ਹੈ 1-2 ਦਿਨ ਤੱਕ ਹੀ ਆਫਰ ਚੱਲੇ। 200 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲ PDF 1300 ਦੇ ਕਰੀਬ ਟੌਪ ਦੇ MCQ ਲੈ ਸਕਦੇ ਹੋ ਜੀ। ਸੋ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। Thank you very much.